ਇਹ ਜੀ ਬੋਨਾਂ ਸਿੰਘ ਸਨ ਉਹ ਭੀਤ ਸਿੰਘ ਵਾਸੀ ਪਿੰਡ ਤੇ ਧਰਮਾਬਾਦ ਇਸਤਨਾਮ ਸਿੰਘ ਸਨ ਉਹ ਭੀਤ ਸਿੰਘ ਉਹਦੇ ਭਰਾ ਨੇ ਇਹਨਾਂ ਦੇ ਅਲੱਗ-ਅਲੱਗ ਘਰ ਨੇ ਆਪੋ ਚ ਇਹਨਾਂ ਦੇ ਬੱਚੇ ਪਟਾਕੇ ਜਲਾ ਰਹੇ ਕਿਦਾਂਤੀ ਇਹਨਾਂ ਨੇ ਸਾਰ ਜਿਹੜੀ ਉਹ ਤੇ ਪਾਈਪ ਵਗੈਰਾ ਹੁੰਦੀਆਂ ਨਾ ਉਹਦੇ ਵਿੱਚ ਪਾ ਕੇ ਤੇ ਪਟਾਕੇ ਤੇ ਸਸਤੇ ਜਿਹੜੇ ਆ ਉਹ ਲਿਆ ਕੇ ਤੇ ਜਲਾ ਰਹੇ ਸੀ ਉਹ ਸਾਰ ਆਪ ਹੀ ਤਿਆਰ ਕਰ ਰਹੇ ਸੀ ਸਰ ਕਿੰਨੇ ਲੋਕ ਜ਼ਖਮੀ ਹੋ ਜਾਣਗੇ ਇਹ ਸਰ ਪੰਜ ਜਨਰਲ ਦੇ ਦੋ ਥਿਲੇ ਡਿਜ ਨੇ ਕੀ ਹਾਲਾਤ ਨੇ ਉਹਨਾਂ ਦੇ ਆ ਲਾਸਰ ਦੋ ਦੀ ਕੰਡੀਸ਼ਨ ਜਿਹੜੀ ਤੇ ਕ੍ਰਿਟੀਕਲ ਆ ਬਾਕੀ ਕੁਝ ਠੀਕ ਹੈ ਇਹ ਤਾਂ ਗੰਦਕ ਪ੍ਰਸ਼ਦ ਆਪਣਾ ਦੱਸਿਆ ਵੀ ਸਰ ਇਹ ਕਹਿ ਰਹੇ ਨੇ ਅਜੇ ਮੈਂ ਐਫਐਸਐਲ ਦੀ ਟੀਮ ਲਾਈ ਆ ਉਹ ਤੇ ਦੇਖੇਗੀ ਆਗੇ ਕੀ ਹੋ ਸਕਦਾ ਹੈ ਇਹ ਸਰ ਲੱਗਦਾ ਨਹੀਂ ਵੀ ਜਿਹੜੀ ਖੋਲੇ ਜਿਹੜੀ ਵਿਖਰੀ ਹੈ ਤੇ ਕੋਈ ਨਾ ਕੋਈ ਰੋਕ ਲੱਗੀ ਲੱਗੀ ਬਿਲਕੁਲ ਬਿਲਕੁਲ ਇਸ ਬੰਦੀ ਤੇ ਜਦੋਂ ਹਾਲੇ ਕੋਈ ਸੂਚਨਾ ਮਿਲੀ ਉਹਦੇ ਮੁਤਾਬਕ ਤੇ ਕਾਨੂੰਨੀ ਕਾਰਵਾਈ ਕਰਾਂਗੇ ਹੁਣ ਤੱਕ ਸਰ ਕੋਈ ਜਾਂਚ ਸਾਹਮਣੇ ਆਇਆ ਕੋਈ ਨਹੀਂ ਸਰ ਜੇ ਜੀ ਕੋਈ ਵੀ ਪਤਾ ਲਗਾ ਪਰ ਇਨਆ ਜਿਹੜੇ ਆਸ-ਪਾਸ ਵਾਲੇ ਆ ਇਹਨਾਂ ਨੂੰ ਹੀ ਪਤਾ ਲਗਾ ਵੀ ਆਪ ਹੀ ਚਾਰਥਾਂ ਨੂੰ ਲਗਾ ਸਰ ਕੀ ਕਾਰਵਾਈ ਕੀਤੀ ਜਾ ਰਹੀ ਹੈ ਅਗਲੀ ਜਿਹੜੇ ਸਰ ਪਟਾਸ਼ ਵਗੈਰਾ ਦੇ ਵੇਚਦੇ ਆ ਜੀ ਉਹਨਾਂ ਖਿਲਾਫ ਕਾਨੂੰਨੀ ਕਾਰਵਾਈ ਕਰਾਂਗੇ ਤੇ ਇਹਨਾਂ ਦਾ ਵੀ ਦੇਖਦੇ ਆ ਪਹਿਲਾਂ ਸਭ ਤੋਂ ਪਹਿਲਾਂ ਸਾਡੀ ਤੇ ਪ੍ਰੋਟੀਆ ਵੀ ਉਹਨਾਂ ਦੀ ਜਾਨ ਬਚਾਈ ਜਾ ਸਰ ਕੋ ਫਰਾਂਸ ਦੀ ਟੀਮ ਵੀ ਆ ਰਹੀ ਹੈ ਮੋਕਰੀਗਨ ਐਫਐਸਐਲ ਦੀ ਟੀਮ ਆ ਰਹੀ ਹੈ ਜੀ ਸਰ ਕੀ ਨਾ ਜੀ ਆਪਣਾ ਮੇਰਾ ਨਾਮ ਜਤਿੰਦਰਪਾਲ ਸਿੰਘ ਐਮਐਸ ਸਾਫ ਕਸਰਪੰਚੇ ਸਰ ਕਿਹੜਾ ਇਤਿਹਾਸ ਹੈ ਅੱਜ ਹਸਪੀਟਲ ਹੋ ਗਿਆ ਕਿਵੇਂ ਦੇ ਲਾਤੇ ਮਤਲਬ ਬਹੁਤ ਨਾਜਿਕ الحاله ਕਿਉਂਕਿ ਉਹਦੇ ਵਿੱਚ ਦੋ ਜਣੇ ਉਹ ਤੇ ਕ੍ਰਿਟੀਕਲ ਨੇ ਇੱਕ ਦੇ ਹੱਥ ਬਿਲਕੁਲ ਨਵੇਂ ਲੱਗ ਗਏ ਚੱਕੰਦੀਆਂ ਜਵਾਣੇ ਉੱਡ ਗਏ ਇੱਕ ਲੜਕੀ ਆਉਂਦੀਆਂ ਲੱਤਾਂ ਦੇ ਵੱਜਿਆ ਇੱਕ ਇਹਨਾਂ ਦੀ ਮਦਰ ਆ ਉਹਨਾਂ ਦੀ ਲੜਕੀ ਦੀ ਉਹਨਾਂ ਦੇ ਨਾ ਸਿਰਕ ਦਾ ਟੈਂਪਰ ਸਰ ਵੀ ਕੱਟਣਾ ਹਸਪੀਟਲ ਨੇ ਦੋ ਇਸ ਘਰ ਦੇ ਜਵਾਈ ਨੇ ਨਾ ਟੋਟਲੀ 7 ਜਣੇ ਨੇ ਜਿਵੇਂ 5 ਜੈਂਟਸ ਨੇ ਤੇ ਦੋ ਲੇਡੀਜ਼ ਨੇ ਖਾਸ ਸਰਕਾਰਨ ਕੀ ਰਹਿ ਗਈ। ਕਾਰਨ ਟੋਟਲੀ ਤਾਂ ਭਾਏ ਹੋ ਮੰਨੀ ਹੈ ਕਿ ਆਪਣਾ ਨੈਗਲੀਜੈਂਸ ਵੇਚਣ ਵਾਲਿਆਂ ਦੀ ਵੀ ਆ ਤੇ ਇਹ ਬੱਚੇ ਸੀਗੇ ਇਹਨਾਂ ਦੀ ਵੀ ਆ ਕਿਉਂਕਿ ਸਿਆਣੇ ਜਿਹੜੇ ਪਰਿਵਾਰ ਦੇ ਜੀ ਹੋ ਸੌਂਗੇ ਆ ਇਹ ਬੱਚੇ ਕਿਤੇ ਜਾ ਕੇ ਪਤਾ ਨਹੀਂ ਲਏ ਆ ਇਹਦਾ ਮਤਲਬ ਕਿ ਖੁੱਲਿਆਂ ਵਿੱਚ ਦੇ ਤੇ ਫੀਲਿਅਰ ਆਫ ਐਡਮਿਨਿਸਟ੍ਰੇਸ਼ਨ ਕਿਉਂਕਿ ਇਹ ਜਿਹੜੀਆਂ ਚੀਜ਼ਾਂ ਇੰਨੀਆਂ ਖੁੱਲਿਆਂ ਵੇਕਦੀਆਂ ਤੇ ਫਿਰ ਬੱਚੇ ਜਿਹੜੇ ਉਹ ਮਾਂ ਪਿਓ ਨੂੰ ਪੁੱਛ ਕੇ ਤੇ ਲਿਆਉਂਦੇ ਨਹੀਂ ਉਹ ਫਿਰ ਜੇ ਲੈ ਆਏ ਨੇ ਤੇ ਇਹਦਾ ਮਤਲਬ ਹੈ ਹੰਡਮ ਸਟੇਸ਼ਨ ਦਾ ਫੇਲਰ ਵੀ ਬਰਾਬਰੀ ਜ਼ਿੰਮੇਵਾਰ ਹੈ ਜਿੱਨਾ ਕਿ ਇਹਨਾਂ ਦਾ ਵੇਚਣਾ ਸੀ ਲੱਗਦਾ ਉਹਨਾਂ ਤੇ ਕਾਰਵਾਈ ਹੋਣੀ ਜੀ ਦੀ ਫੁੱਲ ਬਿਲਕੁਲ ਵੇਚਣ ਵਾਲਿਆਂ ਤੇ ਹੋਣੀ ਚਾਹੀਦੀ ਕਾਰਵਾਈ ਤੋਂ ਕਿੰਨਾ ਨੁਕਸਾਨ ਹੈ ਗਰੀਬ ਪਰਵਾਰਾਂ ਇਸ ਵੇਲੇ ਵੀ ਮੇਰਾ ਖਿਆਲ ਆਂਦਾ ਵੀ ਇਹ ਲੋਕ ਸਾਰੇ ਜਣੇ ਆਪਣੀ ਕਲੈਕਸ਼ਨ ਕਰਕੇ ਉਹਨਾਂ ਦਾ ਲਾਜ ਵਗੈਰਾ ਜਿਹੜਾ ਸੀ ਕੋਈ ਕਾਨੂੰਨ ਦੀ ਕੋਸ਼ਿਸ਼ ਨਹੀਂ ਕਰ ਰਹੀ ਹੈ ਤੇ ਇਸ ਸਮਰੱਥ ਵੀ ਨਹੀਂ ਹੈਗੇ ਬਸ ਇਹ ਗਰੀਬੀ ਕਰਕੇ ਹੀ ਤਗੜਾ ਬੰਦਾ ਜਿਹੜਾ ਉਹ 10000 ਦੇ 20 ਦੇ ਮਟਾਕੇ ਲੈ ਆਉਂਦਾ ਜਿਹੜਾ ਗਰੀਬ ਹੈ ਉਹ ਸੌਖਾ ਰਾਹ ਲੰਮਦਾ ਇਹਨਾਂ ਨੇ ਸਸਤਾ ਨੇ ਸੌਖਾ ਰਾਹ ਲੰਮਦੇ ਲੰਮਦੇ ਆਪਣਾ ਨੁਸਾਨ ਕਰਾਇਆ ਸਰ ਜਦੋਂ ਪਲਾਸਟਿਕ ਕਿਮੀ ਦੀ ਆਵਾਜ਼ ਲੱਗੀ ਜਦੋਂ ਪਿੰਡ ਦੇ ਵਿੱਚ ਕਦੀ ਸੁਣੀ ਹੈ ਜੀ ਆਖਰ ਪਿੰਡ ਵਾਸੀ ਜਨਗਾਰੇ ਨੇ ਐਕਚੁਅਲੀ ਮੈਂ ਰਾਤੀ ਖਿਆਰਾਂ ਪਰ ਜਿਹੜੇ ਆਣਗੁਆਂ ਨੇ ਦੱਸਿਆ ਆ ਕਿ ਤੁਸੀਂ ਬਲਾਸਟ ਲਾਉਂਗੇ ਬਲਾਸਟ ਉੱਥੇ ਬਾਹਰ ਹੋਇਆ ਤੇ ਤੁਸੀਂ ਧਿਆਨ ਮਾਰੋ ਤੇ ਸ਼ੀਸ਼ੇ ਆ ਮੇ ਕੋ ਟੁੱਟੇ ਪਏ ਆ ਇਹਦਾ ਮਤਲਬ ਹੈ ਕਿ ਬਹੁਤ ਜ਼ਿਆਦਾ ਤਾਂ ਹੀ ਅਗਲੇ ਹੱਥ ਦੋਵੇਂ ਉੱਡ ਗਏ ਆ ਕਿ ਬਹੁਤ ਜ਼ਿਆਦਾ ਬਲਾਸਟ ਆ ਪਰ ਫਿਰ ਵੀ ਆਮ ਲੋਕਾਂ ਦਾ ਕਿ ਇਹ ਗੱਲ ਜਿਹੜੀ ਹੋ ਸਕਦਾ ਵੀ ਇੰਨੀ ਸੀਰੀਅਸਲੀ ਨਾ ਲਈਏ ਕਿਉਂਕਿ ਦੀਵਾਲੀ 'ਚ ਹੋਰ ਵੀ ਪਟਾਕੇ ਚਾਹਦੇ ਸੀ ਪਰ ਆਣਗਵੰਡ ਜਿਹੜੇ ਡੇਰੇ ਵਾਲੇ ਉਹਨਾਂ ਨੇ ਤੇ ਨੋਟ ਕੀਤਾ ਕਿ ਬਹੁਤ ਜ਼ਿਆਦਾ ਬੰਦਾ ਮੌਕੇ ਤੇ ਪ੍ਰਸ਼ਾਸਨ ਤੋਂ ਮੰਗ ਕਰਦੇ ਨੇ ਕਿ ਵੀ ਜਿਹੜੇ ਜੀ ਹਸਤਾਲਾ ਦਾਖਲ ਨੇ ਉਹਨਾਂ ਦਾ ਫ੍ਰੀ ਇਲਾਜ ਕੀਤਾ ਜਾਵੇ ਕਿ ਸਭ ਤੋਂ ਪਹਿਲਾਂ ਉਹਨਾਂ ਦੀ ਜਾਨ ਬਚਾਈ ਜਾਵੇ ਤੇ ਫਿਰ ਜਿਹੜੇ ਵੇਚਣ ਵਾਲੇ ਇਹਨਾਂ ਦੇ ਕਾਰਵਾਈ ਹੋਈ ਤੇ ਅੱਗੇ ਤੋਂ ਵੀ ਹੁਣ ਲੋੜੀ ਆਉਣੀ ਆ ਚਾਈਨਾ ਡੋਰ ਇਹਦੇ ਨਾਲ ਬੜੇ ਹਾਸੇ ਹੁੰਦੇ ਆ ਉੱਤੇ ਵੀ ਨਕੇਲ ਪਾਈ ਜਾਏ ਇਹ ਵੇਚਣ ਵਾਲਿਆਂ ਤੇ ਪਾਈ ਗਏ ਜਿਹੜੇ ਵੇਚਦੇ ਆ ਜੇ ਕਿਸੇ ਨੂੰ ਇਸ ਤੀ ਦੀ ਲੋੜ ਆ ਉਹਨਾਂ ਤੇ ਉਹਨਾਂ ਦਾ ਕੋਈ ਲਾਇਸੈਂਸ ਹੋਵੇ ਉਹਨਾਂ ਨੂੰ ਪ੍ਰੋਪਰ ਮਤਲਬ ਕੰਡੇਬਲ ਜਿਹੜਾ ਕਿ ਨਹੀਂ ਬਣਾਇਆ ਜਾਣਾ ਚਾਹੀਦਾ ਆ ਤੇ ਲਾਪਰਤੀ ਵੀ ਜੇ ਕੋਈ ਗਲਤ ਕੰਮ ਐ ਤਾਂ ਕਰਦਾ ਸੋ ਉਹ ਜਵਾਬਦੇ ਹੋਣਾ ਚਾਹੀਦਾ ਸਰ ਮੌਕੇ ਤੇ ਪੁਲਿਸ ਪ੍ਰਸ਼ਾਸਨ ਪਹੁੰਚਿਆ ਉਹਨਾਂ ਨੇ ਕੀ ਕਾਰਵਾਈ ਕੀਤੀ ਜਾਰੀ ਇਹ ਜਿਹੜਾ ਸਾਰਾ ਇਨਵੈਸਟੀਗੇਸ਼ਨ ਦਾ ਹੀ 파ਟ ਆ ਉਹਨਾਂ ਇਨਵੈਸਟੀਗੇਸ਼ਨ ਕਰਨਗੇ ਉਹਦੇ ਤੋਂ ਬਾਅਦ ਫਰੈਂਸਿਕ ਇਹਨਾਂ ਦੀ ਟੀਮ ਵੀ ਜਿਹੜੀ ਇੱਥੇ ਉਹਨਾਂ ਨੇ ਬੁਲਾਈ ਆ ਉਹ ਹੁਣ ਵੇਖਣਗੇ ਵੀ ਮਤਲਬ ਇਹ ਜੋ ਇਹਦੇ ਪਾਰਟ ਆਫ ਹੈ ਇਨਵੈਸਟੀਗੇਸ਼ਨ ਹੈ ਜਦੋਂ ਕੰਪਲੀਟ ਹੋਏਗੀ ਉਹ ਤੋਂ ਬਾਅਦ ਪਤਾ ਲੱਗੂਗਾ ਕਿ ਇਹਨਾਂ ਕੀ ਰਿਡੈਂਟ ਨੇ ਸਰ ਜਦੋਂ ਸਾਹ ਸਾਹ ਵਾਪਰੇ ਕੁਝ ਬੱਚੇ ਨੇ ਪਾਰਟਸ ਵਗੈਰਾ ਵੀ ਖਿਲਰੇ ਆ ਜਿਹੜੇ ਅਸੀਂ ਹੁਣੇ ਦੇਖ ਰਹੇ ਸੀ ਇਕੱਠੇ ਕਿੱਥੇ ਹੋਏ ਨੇ ਹਾਂਜੀ ਉਹ ਫਿਰ ਇਹ ਦੋ ਬੱਚਿਆਂ ਦੇ ਤੇ ਹੱਥ ਹੀ ਬਿਲਕੁਲ ਲੱਗੇ ਨਾ ਨਾਲੋਂ ਦੋਵੇਂ ਦੋਵੇਂ ਹੱਥ ਲੱਗੇ ਆ ਉਹ ਉਹਨਾਂ ਦੀ ਉਂਗਲਾਂਗਲਾਂ ਚੀਥੜੇ ਚਾਥੜੇ ਉੱਡਣੇ ਸੀਗੇ ਇਹ ਕਰਕੇ ਜਿਸ ਤਰੀਕੇ ਨਾਲ ਮਤਲਬ ਇਹਨਾਂ ਦਾ ਡੈਮੇਜ ਹੋਇਆ ਜਿਹੜੀਆਂ ਸਟਾਂ ਇਹ ਛੇਤੀ ਨਾਲ ਮਤਲਬ ਕਯੂਰ ਹੋਣਾਂੀਆਂ ਨਹੀਂ ਗਈਆਂ ਇਹ ਬਹੁਤ ਲੰਮਾ ਸਮਾਂ ਲਾ ਚਲੇਗਾ ਹਾਂਜੀ ਇੱਕ ਦੇਖਾਂ ਵਿੱਚ ਚਲੀ ਜਾਂਦੀ ਆ ਉਹ ਇਹਨਾਂ ਦਾ ਜਵਾਈ ਸੀ ਉਹ ਵੀ ਇੱਥੇ ਆਏ ਇਕੱਠੇ ਹੋਏ ਛੇਤੀ ਇੱਕ ਦਾ ਛੋਟਾ ਬਹੁਤ ਬੜੀ ਟੋਰ ਲਾਉਂਦੀ ਬਹੁਤ ਬਹੁਤ ਅਸਹਿ ਤੇ ਅਕਹਿ ਮਤਲਬ ਜਿਹੜੀ ਇਹ ਇਨਸੀਡੈਂਟ ਹੋਈ ਆ ਇਹ ਸਾਰਾ ਪਿੰਡੇ ਦੇ ਵਿੱਚ ਬਹੁਤ ਮਤਲਬ ਨਰਾਸ਼ ਆ ਇਹਦੇ ਵਿੱਚ ਬਹੁਤ ਦੁੱਖ ਮਹਿਸੂਸ ਕਰਨੀਆਂ ਕੀਤਾ ਇਹ ਰਾਨਾ ਗੁਰਿੰਦਰ ਸਿੰਘ ਹੈ ਜੀ ਕਿਹੜਾ ਪਿੰਡ ਹੈ ਪਿੰਡ ਧਰਮਾਬਾਦ ਆ ਮੇਰੇ ਸਾਰੇ ਇਦਾਂ ਆ ਰਾਤੀ ਕੋਈ ਕਰੀਬ 10 ਵਜੇ ਦੇ ਕਰੀਬ ਦਿਵਾਲੀ ਦਾ ਦਿਹਾੜਾ ਹੋਣ ਕਰਕੇ ਵੀ ਮਤਲਬ ਕਾਫੀ ਸਾਰੇ ਪਰਿਵਾਰ ਪਟਾਕੇ ਵਗੈਰਾ ਚਲਾ ਰਹੇ ਸੀ ਇਹ ਡੇਰੇ ਵਾਲੇ ਵੀਰ ਸਾਡੇ ਜਿਹੜੇ ਇਹ ਵੀ ਇਹਨਾਂ ਦੇ ਬੱਚੇ ਵੀ ਪਟਾਕੇ ਪਟੋਕੇ ਵਗੈਰਾ ਚਲਾ ਰਹੇ ਉਹਦੇ ਵਿੱਚ ਇਹਨਾਂ ਨੇ ਪਤਾ ਨਹੀਂ ਕੱਲ ਕਿਥੋਂ ਗੰਧਕ ਪਟਾਸ਼ੀ ਕਿਤੇ ਲਿਆਦੀ ਤੇ ਉਹ ਕਿਤੇ ਜ਼ਿਆਦਾ ਕੁਆਂਟੀਟੀ ਚ ਮਤਲਬ ਕਿਸੇ ਦੁਕਾਨਦਾਰ ਨੇ ਬੇਵਕੂਫੀ ਨਾਲ ਇਹਨਾਂ ਨੂੰ ਦਿੱਤੀ ਆ ਜੇ ਬੱਚੇ ਮੰਗਣ ਗਏ ਹੀ ਆ ਤੇ ਤੁਸੀਂ ਉਹਨਾਂ ਨੂੰ ਕੁਆਂਟੀਟੀ ਥੋੜੀ ਦੋ ਉਹ ਬਹੁਤ ਜ਼ਿਆਦਾ ਕੁਆਂਟੀਟੀ ਹੋਣ ਕਰਕੇ ਪਤਾ ਨਹੀਂ ਇਹਨਾਂ ਕੋ ਕਿਵੇਂ ਹਾਸਾ ਜਾਓ ਇਹਨਾਂ ਦੀ ਕਿਸ ਗਲਤੀ ਕਾਰਨ ਉੱਤੇ ਬਲਾਸਟ ਹੋਇਆ ਵਾ ਉਹਦੇ ਨਾਲ ਜੀ ਬੜੇ ਸੱਤ ਜੀ ਇਹਨਾਂ ਦੇ ਜੀ ਘਟੂ ਘਟ ਇੰਜਰ ਹੋਇਆ ਤੇ ਇੰਜਰ ਇੰਨੇ ਜ਼ਿਆਦਾ ਹੋਇਆ ਵੀ ਇੱਕ ਬੱਚੇ ਦੀਆਂ ਦੋਨੋਂ ਬਾਹਾਂ ਹੀ ਮਤਲਬ ਉੱਡ ਗਈਆਂ ਤੇ ਦੂਸਰੇ ਬੱਚੇ ਦਾ ਵੀ ਸ਼ਾਮ ਸਿੰਘ ਦੇ ਦੋਹੇ ਬੇਟੇ ਆ ਤੇ ਉਹਦੇ ਦੂਸਰੇ ਬੇਟੇ ਦੀ ਵੀ ਬਾਹ ਇੱਕ ਤੇ ਚਵਾੜਾ ਉੱਡ ਗਿਆ ਤੇ ਦੂਜੇ ਬੱਚੇ ਆ ਜਿਹੜੇ ਉਹਨਾਂ ਦੀ ਨਜ਼ਰਾਂ ਆ ਚੁੱਕੀਆਂ ਨੇ ਦੋ ਬੱਚੇ ਲਗਭਗ ਡਾਕਟਰ ਸਾਹਿਬ ਨੇ ਇੱਕ ਦਾ ਤੇ ਜਵਾਬ ਹੀ ਦੇ ਦੋ ਕਿ ਤਾਂ ਵੀ ਮਤਲਬ ਤੇ ਹੁਣ ਉਹ ਸਵੇਰ ਮਤਲਬ ਆਦ ਹੀ ਆਮਰੇ ਸਰ ਦਾਖਲ ਨੇ ਐ ਕੱਕੜ ਹਸਪੀਟਲ ਨੇ ਦੋ ਬੱਚੇ ਦੋ ਬੱਚੇ ਆਪਣਾ ਬੱਲੇ ਵੀ ਨੇ ਸਾਰੇ ਰਿਸ਼ਤੇਦਾਰ ਜਿਉਂ-ਜਿਉਂ ਸੁਣਦੇ ਨੇ ਕੁਝ ਰਾਤੀ ਆ ਗਿਆ ਇਤਿਹਾਸ ਵਿੱਚ ਹੋਏ ਉਹਨਾਂ ਚ ਕੁਝ ਰਿਸ਼ਤੇਦਾਰ ਵੀ ਆ ਗਏ ਨਹੀਂ ਜੀ ਹਾਂਜੀ ਉਹਨਾਂ ਚ ਦੋ ਨੇ ਲੜਕੇ ਦੇ ਜੀਜਾ ਜੀ ਨੇ ਦੋ ਜੀ ਇੱਕ ਪਿੰਡ ਚੰਗੀ ਪਨਵਾਤੋਂ ਇੱਕ ਮੂਲਿਆਂਵਾਲ ਪਿੰਡ ਹੈ ਜੀ ਬਟਾਲੇ ਦੇ ਲਾਗੇ ਉਤੋਂ ਆ ਜੀ ਬਹੁਤ ਜਿਆਦਾ ਸੀਰੀਅਸ ਬਹੁਤ ਜਿਆਦਾ ਜੀ ਇੱਕ ਜਿਹੜਾ ਇਹਨਾਂ ਦਾ ਮਹਿਮਾਨ ਆ ਬੰਗਲੇ ਵਿੱਚ ਨਹੀਂ ਜੀ ਬੜਾ ਉਹਦੀ ਨਜ਼ਰ ਦਾ ਮਤਲਬ ਦਾ ਸਾਹਮਣੇ ਡਰਾਇਆ ਸਾਡੇ ਮਤਲਬ ਉਹ ਮੁਸ਼ਕਲ ਹੈ ਇਸ ਬੰਦੇ ਕੋਲ ਪੁਲਿਸ ਨੂੰ ਸੂਚਿਤ ਵਗੈਰਾ ਕੀਤਾ ਹੁੰਦਾ ਪੁਲਿਸ ਨੂੰ ਜੀ ਹੁਣ ਖਬਰ ਜਿਹੜੇ ਮਿਲੀ ਹੈ ਮਤਲਬ ਕਿਉਂਕਿ ਰਾਤ ਤੇ ਪਰਿਵਾਰ ਬਹੁਤ ਕ੍ਰਿਟੀਕਲ ਹਾਲਤ ਵਿੱਚ ਮਤਲਬ ਲੈ ਕੇ ਚੱਲ ਗਏ ਤੇ ਜਿਹੜੇ ਮੋਤਬਰ ਨੂੰ ਜਿਵੇਂ ਸਾਨੂੰ ਪਤਾ ਲੱਗਾ ਪਰਸਨਲ ਬਾਡੀ ਮਤਲਬ ਹੈਗਾ ਵੀਰ ਜੀ ਦਾ ਨੇੜਤਾ ਤੇ ਉਹਨਾਂ ਨੇ ਉਹਨੂੰ ਫੋਨ ਕੀਤਾ ਤੇ ਅਸੀਂ ਵੀ ਰਾਤ ਹੀ ਹਸਪੀਟਲ ਹੀ ਚੱਲ ਗਏ ਈ ਆਈ ਵੀ ਵਾਈ ਉਹਦੇ ਹਸਪੀਟਲ ਚ ਆਪਾਂ ਨੂੰ ਦਾਖਲ ਕਰਾਇਆ ਸੀ ਉਹਨਾਂ ਸਵੇਰੇ ਜਵਾਬ ਦੇ ਕੇ ਦੂਸਰੇ ਹਫਤੇ ਨਾਲ ਸ਼ਿਫਟ ਕਰਤਾ ਜੀ ਸਰ ਲੱਗਦਾ ਕਿ ਜਿਹੜੇ ਦੁਕਾਨਦਾਰ ਨੇ ਦਿੱਤੀ ਆ ਉਹਤੇ ਵੀ ਕਾਰਵਾਈ ਹੋਣੀ ਚਾਹੀਦੀ ਬਿਲਕੁਲ ਹੋਣੀ ਚਾਹੀਦੀ ਆ ਜੀ ਦੁਕਾਨਦਾਰ ਸਮਝਦਾਰ ਹੋਣਾ ਚਾਹੀਦਾ ਪਹਿਲੀ ਗੱਲ ਜੇ ਉਹਦੇ ਕੋਲ ਲਾਇਸੈਂਸ ਆ ਤੇ ਬੱਚੇ ਲੈਣ ਗਏ ਆ ਤੇ ਬੱਚਿਆਂ ਨੂੰ ਇਨੀ ਕੁਆਂਟੀਟੀ ਚ ਬੱਚੇ ਕੋ ਥੋੜਾ ਲਾਇਸੈਂਸ ਹੀ ਇਹ ਆਹੀ ਤੇ ਬਿਲਕੁਲ ਚਾਹਵਾਗੇ ਸਾਡਾ ਸਾਰਾ ਨਗਰੀ ਚਾਹੂਗਾ ਨਗਰ ਕੀ ਸਾਰੇ ਬੁੱਧੀਜੀਵੀ ਲੋਕ ਚਾਹਣਗੇ ਵੀ ਐਵੇਂ ਖੁੱਲੇ ਆ ਤੁਸੀਂ ਜਿਹੜੀ ਮਰਜ਼ੀ ਚੀਜ਼ ਵਿੱਚ ਸਤ ਜੀ ਥੋੜੇ ਨਹੀਂ ਹੁੰਦੇ ਜੀ ਸਾਰਾ ਘਰ ਖਾਲੀ ਹੋ ਗਿਆ ਔਰ ਇਹਨਾਂ ਦੀ ਮਾਲੀ ਹਾਲ ਦੇ ਨਹੀਂ ਕਮਜ਼ੋਰ ਹੈ ਕਿ ਮਤਲਬ ਇਲਾਜ ਕਰਵਾ ਨਹੀਂ ਸਕਦੇ ਸਰ ਇੱਥੇ ਕੋਈ ਲੇਡੀਜ਼ ਵੀ ਹੈਗੇ ਸੀ ਜਿਹਦੇ ਹਾਂਜੀ ਇੱਕ ਲੇਡੀਜ਼ ਲੜਕੇ ਦੀ ਮਾਤਾ ਜੀ ਗੁਰਨਾਮ ਸਿੰਘ ਦੀ ਕਰਵਾਈ ਆ ਇੱਕ ਉਹਨਾਂ ਦੀ ਬੇਟੀ ਹੈ ਜੀ ਤੇ ਉਹਦੀ ਵੀ ਲੱਤ ਇੰਜਰੀ ਆ ਤੇ ਮਤਲਬ ਕਰਦੀ ਉਹਨਾਂ ਦੇ ਤਾਂ ਕਾਫੀ ਆ ਤੇ ਬੱਚਿਆਂ ਦੇ ਤਾਂ ਬਹੁਤ ਜ਼ਿਆਦਾ ਹੀ ਆ ਜੀ ਉਹ ਤੇ ਮਤਲਬ ਸਤਿਗੁਰੂ ਆ ਕਿਰਪਾ ਕਰਨ ਵੀ ਉਹ ਨਦੀ ਜਾਨ ਬਚਾ ਜਦੋਂ ਸਰ ਬਲਾਸਟ ਬਲਾਸਟ ਦੇ ਕਿੰਨੇ ਕਿ ਜਿਹੜੇ ਤੁਮ ਦੇ ਜਿਹੜੇ ਪਿੰਡ ਚ ਜਿਹੇ ਸਨ ਸਰ ਬਲਾਸਟ ਅੱਖੀ ਵੇਖਣ ਵਾਲਿਆਂ ਦੇ ਤੇ ਮਤਲਬ ਇੰਨਾ ਹੈਗਾ ਜਿਵੇਂ ਇੱਥੇ ਚੀਥੜੇ ਉੱਡੇ ਅਸੀਂ ਵੀ ਮਤਲਬ ਜਦੋਂ ਪਹੁੰਚੇ ਹਾਂ ਉੱਥੇ ਸਾਰਾ ਕੁਝ ਇੱਥੇ ਹੀ ਤੇ ਬਹੁਤ ਬੁਰੀ ਹਾਲ ਦੀ ਇੰਨੀ ਜ਼ਿਆਦਾ ਵੀ ਮਤਲਬ ਅੰਗ ਉੱਡ ਚੁੱਕੇ ਤੇ ਕੰਧਾਂ ਨਾਲ ਤੁਸੀਂ ਇੱਥੇ ਵੇਖ ਸਕਦੇ ਹੋ ਕਾ ਵੀ ਟੁਕੜੇ ਇੱਥੇ ਵੀ ਰੰਗ ਪੱਤੇ ਵੀ ਹੋਏ ਆ ਕੁਝ ਟੁਕੜੇ ਦਾ ਨੁਕਸਾਨ ਵੀ ਹੋਇਆ ਕੀ ਮਤਲਬ ਇਧਰ ਉਧਰ ਖੇਲਰ ਖੁੱਲਰ ਗਏ ਨੇ ਤੇ ਬਹੁਤ ਜ਼ਿਆਦਾ ਹੀ ਬੁਰੀ ਹਾਲਤ ਹੈ ਜੀ ਦੇਖਣਯੋਗ ਨਹੀਂ ਹਾਲਤ ਐ ਇੰਨੀ ਤਰਸ ਜੋ ਗਿਆ ਕੀ ਮੰਗ ਕਰਦੇ ਆ ਪ੍ਰਸ਼ਾਸਨ ਨੂੰ ਅਸੀਂ ਇਹੋ ਮੰਗ ਕਰਨਿਆ ਜੀ ਜਿਹੜੀ ਤੇ ਇਹ ਇੰਨੀ ਕੁਆਂਟੀਟੀ ਚ ਜਿਹੜੀ ਬੱਚਿਆਂ ਨੂੰ ਦੇ ਦਿੱਤੀ ਆ ਵੇਖੋ ਕੋਈ ਵੀ ਦੁਕਾਨਦਾਰ ਆ ਉਹਦੇ ਕੋਈ ਜਰੀਲੀ ਦਵਾਈ ਬੱਚੇ ਨੂੰ ਜਾਂ ਸਿਆੜੇ ਨੂੰ ਨਹੀਂ ਦਿੰਦਾ ਕੱਲਾ ਵੇਖ ਕੇ ਜੀ ਤੇ ਇਹ ਇੰਨੀ ਕੁਆਂਟੀਟੀ ਜੇ ਤੁਸੀਂ ਉਹਨੂੰ ਕਟਾਈ ਕਹਿੰਦੇ ਕ ਦੇ ਦਿੱਤੀ ਵੇਡਾ ਵੱਡਾ ਬਲਾਸਟ ਹੋ ਜੇ 30 ਫੁੱਟ ਤੇ ਜਾ ਕੇ ਸਰ ਸ਼ੀਸ਼ੇ ਟੁੱਟ ਗਏ ਤੁਸੀਂ ਵੇਖੋ ਕਿੰਨੀ ਉਹਦੀ ਪਾਵਰ ਹੋਊਗੀ ਇਹਦੀ ਜਾਂਚ ਹੋਣੀ ਚਾਹੀਦੀ ਆ ਵੀ ਇਹ ਕਿੰਨੇ ਦਿੰਦਾ ਵਾ ਉਹਨਾਂ ਦੇ ਅੰਗ ਵੀ ਦੂਰ ਦੂਰ ਤੱਕ ਅੰਗ ਉਹਨਾਂ ਦੇ ਖਿਲਰੇ ਆ ਮਤਲਬ ਇੰਨੀ ਬੁਰੀ ਹਾਲਤ ਨਾਲ ਦੇ ਪਰਿਵਾਰ ਦਾ ਬਹੁਤ ਬੁਰਾ ਹਾਲ ਆ ਜੀ ਮਤਲਬ ਇਹ ਕਾਰਵਾਈ ਹੋਣੀ ਚਾਹੀਦੀ ਆ ਸਖਤ ਤੋਂ ਸਖਤ ਹੋਣੀ ਚਾਹੀਦੀ ਆ